ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਪੇਸ਼ ਹੋਏ ਹਾਂ। ਆਪ ਜੀ ਪਿਆਰ ਸਹਿਤ ਸਰਵਣ ਕਰਨਾ ਜੀ।
ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ।
ਇਹ ਤੱਕ ਕੇ ਤਸੀਹਾ ਗਮ ਦਾ, ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ।
ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ।
ਗੁਜਰੀ ਦੇ ਚੰਨ ਦੀਆਂ ਰਿਸ਼ਮਾਂ, ਗੁਜਰੀ ਦੇ ਚੰਨ ਦੀਆਂ ਰਿਸ਼ਮਾਂ, ਧਰਤੀ ਵਿੱਚ ਯਾਦ ਲੁਕੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਲੁਕੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਯਾਦ ਲੁਕੋ ਗਈਆਂ।
ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ। ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ।
ਨੇਕੀ ਦੀਆਂ ਫੁੱਲ ਕਿਤਾਬਾਂ, ਨੇਕੀ ਦੀਆਂ ਫੁੱਲ ਕਿਤਾਬਾਂ, ਬੱਚਿਆਂ ਦੀ ਜਾਨ ਨੂੰ ਰੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ।
ਫਤਿਹ ਸਿੰਘ ਨੇ ਫਤਿਹ ਬੁਲਾਈ, ਜ਼ੋਰਾਵਰ ਦੀ ਵੀ ਵਾਰੀ ਆਈ। ਫਤਿਹ ਸਿੰਘ ਨੇ ਫਤਿਹ ਬੁਲਾਈ, ਜ਼ੋਰਾਵਰ ਦੀ ਵੀ ਵਾਰੀ ਆਈ।
ਦੋ ਸਵਰਗ ਨੂੰ ਚੱਲੀਆਂ ਰੂਹਾਂ, ਦੋ ਸਵਰਗ ਨੂੰ ਚੱਲੀਆਂ ਰੂਹਾਂ, ਨੀਹਾਂ ਵਿੱਚ ਯਾਦ ਲੁਕੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ।
ਮਾਤਾ ਗੁਜਰੀ ਜਲਾਦਣ ਬੋਲੀ, ਖੇਲੇ ਬੱਚਿਆਂ ਦੀ ਖੂਨ ਦੀ ਹੋਲੀ। ਮਾਤਾ ਗੁਜਰੀ ਜਲਾਦਣ ਬੋਲੀ, ਖੇਲੇ ਬੱਚਿਆਂ ਦੀ ਖੂਨ ਦੀ ਹੋਲੀ।
ਪਰ ਹੋ ਕੇ ਸ਼ਹੀਦ ਉਹ ਸਫਰੀ, ਪਰ ਹੋ ਕੇ ਸ਼ਹੀਦ ਉਹ ਸਫਰੀ, ਸਾਰੀ ਕੰਧ ਲਹੂ ਵਿੱਚ ਧੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ।
ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਨੀਹਾਂ ਵਿੱਚ ਆਣ ਖਲੋ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।